ਉਹ ਤਾਂ ਵਿਚਾਰਾ ਕਰੇ ਕਿਵੇਂ ਬਚਿਆ ਫਿਰ, ਹਾਰ ਕੇ ਪਿਛਾਂ ਹਟ ਕੇ ਭੱਜ ਕੇ ਰਿਪੋਰਟਾਂ ਲੈਣ ਗਿਆ ਤੇ ਉਹਦੇ ਆਉਂਦੇ ਨੂੰ ਤੇ ਸਾਰਾ ਕੁਝ ਕੁੱਟੀ ਮਾਰੀ ਜਾਂਦੇ ਸੀ, ਵੱਢੀ ਟੁੱਕੀ ਜਾਂਦੇ ਸੀ।
ਪਾੜ ਕੇ ਰਿਪੋਰਟਾਂ ਵੀ ਖੋ ਕੇ ਪਾੜ ਦਿੱਤੀਆਂ, ਰਿਪੋਰਟਾਂ ਵੀ ਪਾੜ ਦਿੱਤੀਆਂ।
ਸੁੱਖੇ ਦੇ ਰੱਜੇ ਨਿਹੰਗ ਸੀਗੇ, ਸੁੱਖੇ ਦੇ ਰੱਜੇ ਸੀਗੇ।
ਆਵੇ ਆਵੇ, ਰਿਪੋਰਟਾਂ ਵੀ ਇਹਨਾਂ ਪਾੜੀਆਂ।
ਜਦੋਂ ਇਹਨਾਂ ਦੀਆਂ ਬਾਬਿਆਂ ਦੀਆਂ ਵੀਡੀਓ ਆਉਂਦੀਆਂ ਨੇ, ਪਿੱਛੇ ਜੀ ਖਬਰ ਆਈ ਸੀਗੀ ਗੁਰਦੁਆਰਿਓਂ ਵੀ ਉਧਰੋਂ ਆਨੰਦ ਕਾਰਜ ਕੁੜੀ ਦੇ ਹੋਣ ਲੱਗੇ ਤੇ ਉਧਰੋਂ ਸੱਚਖੰਡ ਦੇ ਵਿੱਚੋਂ ਪਾਠੀ ਜਨਾਨੀ ਲੈ ਕੇ ਨਿਕਲਿਆ, ਉਦੋਂ ਤਾਂ ਨਹੀਂ ਪਾਠੀ ਮਾਰਿਆ ਇਹਨਾਂ ਨਿਹੰਗਾਂ ਨੇ ਵੀ ਤੂੰ ਕਿਉਂ ਗਲਤੀ ਕੀਤੀ, ਪਾਠੀ ਉਦੋਂ ਕਿਉਂ ਨਹੀਂ ਮਰਿਆ?
ਹਾਂ ਹਾਂ, ਮੈਂ ਤਾਂ ਨਹੀਂ ਉਹਨਾਂ ਦਾ ਕੱਖ ਨਾ ਰਹਿ ਜੇ, ਮੈਂ ਤਾਂ ਨਹੀਂ ਬੇੜਾ ਗਰਕ ਜੇ ਉਹਨਾਂ ਦਾ ਮਾਰਨ ਵਾਲੇ। ਹਾਂ, ਆ ਜਦੋਂ ਆ ਜੋ ਸਮੈਕਾਂ ਨੇ ਥੱਲੇ ਪੀੜਾ ਸਾਹਿਬ ਤੇ ਕੱਢੀਆਂ, ਉਦੋਂ ਨਾ ਮਰਿਆ।
ਉਦੋਂ ਇਹਨਾਂ ਨੇ ਕਿਉਂ ਨਹੀਂ ਪਾਠੀ ਮਾਰਿਆ?
ਜੀ, ਇਹ ਕਿੰਨੇ ਭੈਣ ਭਰਾ ਆ ਜਿੰਦੀ ਬਖਸ਼ੀਸ਼ ਦੀ ਜਿਹੜਾ ਗੋਲੇ ਦੀ ਭੈਣਾਂ ਕਿੰਨੀਆਂ ਨੇ ਤੇ ਕਿੰਨੇ ਜਾਣੇ ਪਰਿਵਾਰ ਦੇ ਮੈਂਬਰ ਨੇ?
ਇਹ ਪਰਿਵਾਰ ਦੇ ਪੁੱਤਰ ਮੈਂਬਰ ਨੇ, ਦੋ ਭੈਣਾਂ ਨੇ, ਮਾਂ ਪਿਓ, ਇਹ ਦਾਦੀ ਹੈ।
ਹੂੰ। ਹਾਂ।
ਦਾਦੀ ਇਹਨਾਂ ਦੇ ਨਾਲ ਰਹਿੰਦੀ ਹੈ। ਚਾਚੇ ਤਾਏ ਵੱਖਰੇ ਨੇ, ਵੱਖੋ ਵੱਖਰੇ ਘਰ ਨੇ ਸਾਰਿਆਂ ਦੇ।
ਹਾਂ। ਤੇ ਇਹਦੇ ਥੋੜਾ ਜਿਹਾ ਮੰਦਬੁੱਧੀ ਸੀਗਾ ਜਾਂ ਬੱਚੇ?
ਇਹਦਾ ਪੁੱਤ ਦਿਮਾਗ 'ਚ 2 ਸਾਲ ਸਕੂਲੇ ਪੜ੍ਹਦਾ ਸੀ, 12ਵੀਂ ਦੇ ਪੇਪਰ ਦੇਣੇ ਸੀ।
ਹੂੰ ਹੂੰ
ਟੱਲੀ ਵਾਲਾ ਸਕੂਲ ਜਿਹੜਾ ਹੈ ਉੱਥੇ ਪੜ੍ਹਦਾ ਸੀ।
ਹੂੰ
ਉੱਥੋਂ ਸਕੂਲੇ ਕੁਝ ਹੋਇਆ ਹੈ, ਉਹ ਤੋਂ ਮਾਸਟਰ ਘਰ ਛੱਡ ਕੇ ਗਏ ਨੇ।
ਹੂੰ। ਤੇ ਭੈਣਾਂ ਕਿੱਦਾਂ ਕੀ ਹਾਲਾਤ ਆ, ਉਹ ਵੀ ਇਹੀ ਸਥਿਤੀ 'ਚ ਨੇ?
ਉਹ ਬਸ ਉਹਦੇ ਕੁੜੀ ਦੇ ਅੱਖਾਂ ਵੀ ਫਰਕ ਹੈ, ਅੱਖਾਂ ਪਿਰੀਆਂ ਨੇ ਤੇ ਵਿਚਾਰੀ ਨੇਰੇ 'ਚ ਦੀਦਾ ਉਹਨੂੰ, ਚਾਨਣੇ ਉਹਨੂੰ ਪਤਾ ਹੈ, ਅੱਖਾਂ 'ਚ ਮੱਕੀ ਜਾਂਦੀ ਹੈ ਤੇ ਨੇਰੇ 'ਚ ਦੀਦਾ ਉਹਨੂੰ।
ਹੂੰ ਹੂੰ ਹੂੰ।
ਸਾਰੇ ਜੀ ਭਲੇ
ਇੱਕ ਵਿਚਾਰੀ
ਕੱਲਾ ਕੱਲਾ ਮੁੰਡਾ ਸੀਗਾ
ਸੀਗੇ, ਭਲੇ ਕੱਲਾ ਕੱਲਾ।
ਇਹ ਕੱਲਾ ਕੱਲਾ ਮੁੰਡਾ ਸੀ ਪੁੱਤਰ।
ਇਹ ਮਾਤਾ?
ਇਹ ਬੜੇ ਸ਼ਰੀਫ ਸੀ, ਇਹਨਾਂ ਤਾਂ ਕਿਤੇ ਚੂਹੇ ਨੂੰ ਡੰਡਾ ਨਹੀਂ ਮਾਰਿਆ ਕਿਤੇ, ਇੰਨੇ ਸ਼ਰੀਫ ਸੀ।
ਬਜ਼ੁਰਗੋ, ਜਿਹੜਾ ਕੱਲ ਤੁਹਾਡੇ ਬੇਟੇ ਨਾਲ ਹੋਇਆ ਜਾਂ ਉੱਥੇ ਹੋਇਆ ਮੰਦਭਾਗੀ ਘਟਨਾ ਹੋਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਰ, ਇਹ ਮੁੰਡਾ ਦਿਮਾਗੀ ਮੁਸ਼ਕਿਲ ਨੇ ਥੋੜ੍ਹਾ ਜਿਹਾ ਵਾਹਵਾ ਹੀ, ਮਤਲਬ ਦਵਾਈ ਚੱਲਦੀ ਸੀ ਇਹਦੀ।
ਹੂੰ
ਤੇ ਮੈਨੂੰ ਫੋਨ ਆਇਆ ਤੇ ਤੂੰ ਇਹ ਮੁੰਡੇ ਨੂੰ ਐ ਫੜੀ ਬੈਠੇ ਨੇ। ਮੈਂ ਬਨਾਲੇ ਪਿੰਡ ਗਿਆ ਤੇ ਮੈਂ ਕਿਹਾ ਵੀ ਪਰਚੀਆਂ ਮੈਂ ਲੈ ਗਿਆ ਨਾਲ ਔਰ ਸੀਟਾਂ ਦਵਾਈ ਵਾਲੀਆਂ, ਇਲਾਜ ਵਾਲੀਆਂ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਵਿਖਾਈਆਂ ਤੇ ਉਹਨਾਂ ਨੇ ਪਰਚੀਆਂ ਪਾੜਤੀਆਂ, ਵੇਖੀਆਂ ਨਹੀਂ।
ਹੂੰ
ਇੱਥੇ ਆਓ।
ਮੇਰੇ ਕੋਲ ਹੀ ਮੁੰਡੇ ਨੂੰ ਵੱਢ ਕੇ ਮਾਰਿਆ ਨਾ ਤੇ ਮੈਨੂੰ ਵੀ ਮੁਲਾਜ਼ਮਾਂ ਦੀ ਗੱਲ ਪਏ, ਮੈਨੂੰ ਵੀ ਮਾਰਨ ਲੱਗੇ।
ਹੂੰ ਹੂੰ। ਇਹ ਕੋਈ ਪੁਲਿਸ ਨੇ ਹੁਣ ਕਾਰਵਾਈ ਤੁਹਾਡੀ ਕੀਤੀ ਹੈ? ਪਰਚਾ ਤਾਂ ਦਰਜ ਤੁਹਾਡੇ ਬੇਟੇ ਦੇ ਖਿਲਾਫ ਹੋ ਗਿਆ ਜਿਹੜਾ ਬੇਅਦਬੀ ਦਾ 295 ਦਾ, ਕੀ ਪੁਲਿਸ ਨੇ ਤੁਹਾਡੇ ਬਿਆਨ ਲੈ ਕੇ ਕੋਈ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਹੈ ਅਜੇ ਤੱਕ?
ਬੇਅਦਬੀ ਦਾ। ਹੂੰ।
ਬਿਆਨ ਲਏ ਆ ਤੇ ਬਾਕੀ ਕਾਰਵਾਈ ਨਹੀਂ ਪਾ ਕੀਤੀ।
ਕੀ ਕਹਿੰਦੀ ਪੁਲਿਸ?
ਅਜੇ ਪਤਾ ਨਹੀਂ ਪਰਚਾ ਕੱਟਿਆ ਕਿ ਨਹੀਂ ਕੱਟਿਆ।
ਇੱਕ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਆਇਆ ਬਿਆਨ ਆਇਆ ਕਿ ਤੁਹਾਡੇ ਨਾਲ ਬਾਈਕਾਟ ਕਰਨ ਤੇ ਸਿੱਖਾਂ ਨੂੰ ਤੰਗ ਨਾ ਕੀਤਾ ਜਾਵੇ। ਜਦੋਂ ਪੁਲਿਸ ਨਾਕਾਮ ਹੁੰਦੀ ਹੈ ਕਾਰਵਾਈ ਕਰਨ ਤੋਂ ਬਾਅਦ, ਉਦੋਂ ਸੰਗਤਾਂ ਫਿਰ ਇਹੋ ਜਿਹੀਆਂ ਕਾਰਵਾਈ ਕਰਦੀਆਂ ਨੇ। ਉਹਦੇ ਤੇ ਕੀ ਕਹਿਣਾ?
ਨਹੀਂ, ਉਹਦੇ ਮੈਂਟਲ ਮੁੰਡਾ ਸੀ, ਦਿਮਾਗੀ ਨੁਸਖੇ ਉਹਦੇ ਤੇ
ਐਸੀ ਗੱਲ ਹੀ ਨਹੀਂ ਹੋਈ ਬੇਟਾ,
ਹੂੰ।
ਇਹੋ ਜਿਹੀ ਗੱਲ ਹੀ ਨਹੀਂ।
ਉਹ ਡਿਪਰੈਸ਼ਨ ਦਾ ਮਰੀਜ਼ ਸੀ ਮੁੰਡਾ।
ਰੀਜਨਲ ਮਰੀਜ਼ ਸੀ,
ਹਾਂ।
ਉਹਦਾ ਕਈ ਵਾਰੀ ਅੱਗੇ ਦਿੱਲੀ ਚਲੇ ਗਿਆ ਸੀ।
ਇਲਾਜ ਚੱਲਣ ਡਿਆ ਸੀ ਉਹਦਾ। ਦਿੱਲੀਓਂ 4 ਦਿਨ ਦਿੱਲੀ ਰਿਹਾ, ਚਲੇ ਗਿਆ, 4 ਦਿਨਾਂ ਬਾਅਦ ਦਿੱਲੀਓਂ ਲਿਆਂਦਾ ਜਾ ਕੇ ਉਹਨੂੰ।
ਤੁਹਾਡੇ ਜਿਹੜਾ ਕੱਦ ਸੀ ਮੁੰਡੇ ਦਾ,
ਹੂੰ।
ਹਾਂਜੀ।
ਉਹਨੂੰ ਆਪਣੀ ਸੁੱਧ ਬੁੱਧ ਨਹੀਂ ਸੀ।